ਕੋਵਿਡ ਉੱਨੀ ਦਾ ਨਵਾਂ ਵੇਰੀਐਂਟ ਲਗਾਤਾਰ ਪਸਾਰ ਕਰਦਾ ਪਿਆ ਔਰ ਉਹ ਖਤਰੇ ਦੀ ਘੰਟੀ ਹੈ। ਸਾਫ਼ ਤੌਰ ਦੇ ਉੱਤੇ ਲੋਕਾਂ ਨੂੰ ਚੇਤਾਵਨੀ ਦਿੱਤੀ ਗਈ ਹੈ, ਪਰ ਨਾਲ ਦੀ ਨਾਲ ਇਹ ਵੀ ਕਿਹਾ ਗਿਆ ਕਿ ਭਾਰਤ ਸਰਕਾਰ ਇਸ ਦੇ ਨਾਲ ਜੂਝਣ ਲਈ ਹਰ ਤਰੀਕੇ ਨਾਲ ਤਿਆਰ ਹੈਗੀ ਹੈ ਔਰ ਕੋਸ਼ਿਸ਼ ਲਗਾਤਾਰ ਜਿਹੜੀ ਹੈ ਉਹ ਜਾਰੀ ਹੈ। ਪਰ ਇਸ ਦੇ ਬਾਵਜੂਦ ਵੀ ਕੇਸਿਸ ਵਧੀ ਜਾ ਰਹੇ ਨੇ ਔਰ ਤਿੰਨ ਇਹੋ ਜਿਹੇ ਸੂਬੇ ਨੇ ਪੂਰੇ ਦੇਸ਼ ਦੇ ਵਿੱਚ ਜਿਨ੍ਹਾਂ ਦੇ ਵਿੱਚ ਕੇਸਿਸ ਜ਼ਿਆਦਾ ਵਧਣ ਲੱਗ ਗਏ ਨੇ, ਕੇਸਿਸ ਜ਼ਿਆਦਾ ਸਾਹਮਣੇ ਆਉਣ ਲੱਗ ਗਏ ਨੇ, ਯਾਨੀ ਕਿ ਇੱਕ ਕੋਵਿਡ ਆਊਟਬਰਸਟ ਹੋਇਆ ਆ। ਕੋਵਿਡ ਉੱਨੀ ਦਾ, ਕੋਰੋਨਾ ਵਾਇਰਸ ਦਾ ਜਿਹੜਾ ਜੇ ਐਨ ਵਨ ਵੇਰੀਐਂਟ ਹੈਗਾ ਆ, ਉਸ ਦਾ ਆਊਟਬਰਸਟ ਹੋਇਆ ਔਰ ਉਸ ਦੇ ਵਿੱਚ ਖਾਸ ਕਰਕੇ ਤਿੰਨ ਸੂਬੇ ਸਾਹਮਣੇ ਆਏ ਨੇ। ਉਹਨਾਂ ਤਿੰਨ ਸੂਬਿਆਂ ਦੇ ਵਿੱਚ ਜ਼ਿਆਦਾਤਰ ਜ਼ਿਆਦਾ ਮਾਤਰਾ ਦੇ ਵਿੱਚ ਇਹ ਜਿਹੜਾ ਵੇਰੀਐਂਟ ਹੈਗਾ ਉਹ ਪਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਹੁਣ ਤੱਕ ਇੱਕੀ ਮਾਮਲੇ ਸਾਹਮਣੇ ਆ ਚੁੱਕੇ ਨੇ ਔਰ ਨਾਲ ਦੀ ਨਾਲ ਸੋਲਾਂ ਮੌਤਾਂ ਕੋਵਿਡ ਦੇ ਚੱਲਦੇ ਹੋ ਚੁੱਕੀਆਂ ਨੇ। ਔਰ ਇਸ ਨੂੰ ਲੈ ਕੇ ਜੇ ਗੱਲ ਕਰੀਏ ਤਿੰਨ ਸੂਬੇ ਕਿਹੜੇ ਨੇ, ਉਹਨਾਂ ਦੀ ਗਿਣਤੀ ਵੀ ਸਾਹਮਣੇ ਆ ਗਈ ਹੈ। ਸਭ ਤੋਂ ਪਹਿਲਾਂ ਗੋਆ ਆ। ਗੋਆ ਦੇ ਵਿੱਚ ਸਭ ਤੋਂ ਜ਼ਿਆਦਾ ਕੇਸਸ ਸਾਹਮਣੇ ਆਏ ਨੇ, ਉਹਨਾਂ ਦੇ ਵਿੱਚ ਉੱਨੀ ਸਾਹਮਣੇ ਆਏ ਨੇ। ਮੱਧ ਪ੍ਰਦੇਸ਼ ਦੇ ਵਿੱਚ ਇੱਕ ਤੇ ਕੇਰਲ ਦੇ ਵਿੱਚ ਇੱਕ ਸਾਹਮਣੇ ਆਇਆ, ਯਾਨੀ ਕਿ ਇੱਕੀ ਕੇਸਸ ਇਹਨਾਂ ਤਿੰਨ ਸੂਬਿਆਂ ਦੇ ਵਿੱਚ ਸਾਹਮਣੇ ਆ ਚੁੱਕੇ ਨੇ ਔਰ ਇਸੇ ਨੂੰ ਲੈ ਕੇ ਹੁਣ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ ਆ। ਇੱਕ ਪਾਸੇ ਤਾਂ ਨੀਤੀ ਆਯੋਗ ਦੇ ਮੈਂਬਰਾਂ ਦਾ ਇਹ ਸਾਫ਼ ਕਹਿਣਾ ਆ ਕਿ ਘਬਰਾਉਣ ਦੀ ਲੋੜ ਨਹੀਂ ਹੈ, ਡਰਨ ਦੀ ਲੋੜ ਨਹੀਂ ਹੈ, ਇਸ ਨੂੰ ਨਜਿੱਠਿਆ ਜਾ ਸਕਦਾ ਹੈ। ਇਸ ਨੂੰ ਲੈ ਕੇ ਦੇਸ਼ ਦੇ ਵਿਗਿਆਨਿਕ ਜਿਹੜੇ ਨੇ, ਮੈਡੀਕਲ ਸਾਇੰਸਸ ਦੇ ਵਿੱਚ ਵਿਗਿਆਨਿਕ ਜਿਹੜੇ ਹੈਗੇ ਨੇ, ਉਹ ਬਾਰ-ਬਾਰ ਕੋਸ਼ਿਸ਼ਾਂ ਕਰ ਰਹੇ ਨੇ ਕਿ ਇਸ ਵੇਰੀਐਂਟ ਦਾ ਤੋੜ ਲੱਭਿਆ ਜਾ ਸਕੇ ਔਰ ਉਹ ਜਲਦ ਹੀ ਕੀਤਾ ਜਾਵੇਗਾ, ਇਹ ਵੀ ਯਕੀਨ ਦਿਵਾਇਆ ਗਿਆ। ਨਾਲ ਦੀ ਨਾਲ ਸੂਬਾ ਪੱਧਰ ਦੇ ਉੱਤੇ ਡਿਊਟੀਆਂ ਵੰਡਣ ਦਾ ਕੰਮ ਵੀ ਕਰਨਾ ਸ਼ੁਰੂ ਕਰ ਦਿੱਤਾ ਗਿਆ। ਇੱਕ ਪਾਸੇ ਤਾਂ ਲੰਘੇ ਦਿਨੀ ਕੇਂਦਰੀ ਸਿਹਤ ਮੰਤਰਾਲੇ ਵੱਲੋਂ ਆਦੇਸ਼ ਜਾਰੀ ਹੋਏ ਸੀ ਔਰ ਉਹਨਾਂ ਆਦੇਸ਼ਾਂ ਦੇ ਤਹਿਤ ਸੂਬਾ ਪੱਧਰ ਦੇ ਉੱਤੇ ਹੀ ਡਿਊਟੀਆਂ ਵੰਡਣ ਦੀ ਗੱਲ ਹੋਈ ਸੀ ਔਰ ਨੀਤੀ ਆਯੋਗ ਵੱਲੋਂ ਵੀ ਉਹੀ ਗੱਲ ਕੀਤੀ ਗਈ ਹੈ। ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਸੂਬਾ ਪੱਧਰ ਦੇ ਉੱਤੇ ਜਾਂਚ ਵਧਾ ਦਿੱਤੀ ਜਾਵੇ, ਟੈਸਟਿੰਗ ਵਧਾ ਦਿੱਤੀ ਜਾਵੇ, ਜਿਹੜੇ ਵੱਖ-ਵੱਖ ਟੈਸਟ ਸੀਗੇ ਉਹਨਾਂ ਨੂੰ ਵਧਾ ਦਿੱਤਾ ਜਾਵੇ ਔਰ ਉਹਨਾਂ ਦੇ ਆਧਾਰ ਦੇ ਉੱਤੇ ਜਿਹੜੀ ਰਿਪੋਰਟਸ ਨੇ, ਜਿਹੜੇ ਪੋਜ਼ਿਟਿਵ ਰਿਪੋਰਟਸ ਨੇ ਜੇ ਆਉਂਦੀਆਂ ਨੇ ਤਾਂ ਉਹਨਾਂ ਨੂੰ ਫੌਰੀ ਤੌਰ ਦੇ ਉੱਤੇ ਜਾਂਚ ਜਾਂਚ ਏਜੰਸੀਆਂ ਦੇ ਕੋਲ ਭੇਜਿਆ ਜਾਵੇ, ਕੇਂਦਰੀ ਜਾਂਚ ਏਜੰਸੀਆਂ ਦੇ ਕੋਲ ਭੇਜਿਆ ਜਾਵੇ ਤਾਂ ਕਿ ਇਸ ਦੇ ਵਿੱਚ ਕੋਈ ਪੋਜ਼ਿਟਿਵ ਇੰਪੈਕਟ ਲਿਆਂਦਾ ਜਾ ਸਕੇ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਇੱਕ ਪਾਸੇ ਤਾਂ ਇਹ ਸਾਫ਼ ਕਰ ਦਿੱਤਾ ਗਿਆ ਕਿ ਘਬਰਾਉਣ ਦੀ ਲੋੜ ਨਹੀਂ ਹੈ, ਪਰ ਦੂਜੇ ਪਾਸੇ ਟੈਸਟਿੰਗ ਫ੍ਰੀਕੁਐਂਟਲੀ ਵਧਾਉਣ ਦੀ ਗੱਲ ਕੀਤੀ ਗਈ ਹੈ, ਟੈਸਟਿੰਗ ਨੂੰ ਲਗਾਤਾਰ ਵਧਾਉਣ ਦੀ ਗੱਲ ਕੀਤੀ ਗਈ ਹੈ ਔਰ ਨਾਲ ਦੀ ਨਾਲ ਇਹ ਕਿਹਾ ਗਿਆ ਕਿ ਰਿਪੋਰਟਸ ਜਿਹੜੀਆਂ ਨੇ ਉਹ ਫੌਰੀ ਤੌਰ ਦੇ ਉੱਤੇ ਭੇਜੀਆਂ ਜਾਣ, ਕੇਂਦਰ ਦੇ ਨਾਲ ਤਾਲਮੇਲ ਸੂਬਾ ਸਰਕਾਰਾਂ ਬਣਾਈ ਰੱਖਣ, ਜਿਹੜੇ ਸਿਹਤ ਮੰਤਰਾਲੇ ਹੈਗੇ ਨੇ, ਸਿਹਤ ਵਿਭਾਗ ਹੈਗੇ ਨੇ, ਉਹ ਸਿਹਤ ਮੰਤ ਕੇਂਦਰੀ ਸਿਹਤ ਮੰਤਰਾਲੇ ਦੇ ਨਾਲ ਆਪਣਾ ਰਾਬਤਾ ਬਣਾਈ ਰੱਖੇ ਤਾਂ ਕਿ ਇਹ ਜਿਹੜੀ ਮਹਾਮਾਰੀ ਹੈਗੀ ਆ ਉਹ ਹੋਰ ਜ਼ਿਆਦਾ ਖਤਰਨਾਕ ਰੂਪ ਅਖਤਿਆਰ ਨਾ ਕਰ ਸਕੇ। ਤਿੰਨ ਸੂਬੇ ਇਸ ਦੀ ਚਪੇਟ ਦੇ ਵਿੱਚ ਆਉਂਦੇ ਪਏ ਨੇ, ਪਰ ਉਹਨਾਂ ਨਾਲ ਲੜਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀਹ ਸੌ ਚੌਵੀ ਦੀਆਂ ਚੋਣਾਂ ਵੀ ਨੇ ਔਰ ਉਸ ਨੂੰ ਲੈ ਕੇ ਰੈਲੀਆਂ ਵੀ ਹੋਣਗੀਆਂ, ਇਕੱਠ ਵੀ ਹੋਣਗੇ, ਹਰ ਇੱਕ ਤਰ੍ਹਾਂ ਦਾ ਪ੍ਰੋਗਰਾਮ ਕੀਤਾ ਜਾਵੇਗਾ ਔਰ ਉਸ ਦੇ ਵਿੱਚ ਵੀ ਕਰੋਨਾ ਵਧਣ ਦੀਆਂ ਕਿਆਸ ਰਾਈਆਂ ਵੱਧ ਸਕਦੀਆਂ ਨੇ। ਪਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਵੇਗਾ, ਜੇ ਐਨ ਵੇਰੀਐਂਟ ਆਖਰ ਕਿੰਨਾ ਕੁ ਘਾਤਕ ਹੈਗਾ, ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿਉਂਕਿ ਇਸ ਦੇ ਉੱਤੇ ਹੀ ਭਾਰਤ ਦਾ ਭਵਿੱਖ ਜੁੜਿਆ ਹੋਇਆ, ਲੱਗਿਆ ਹੋਇਆ। ਜੋ ਵੀ ਹੋਏਗਾ ਤੁਹਾਨੂੰ ਦੱਸਦੇ ਰਵਾਂਗੇ। ਫਿਲਹਾਲ ਨਵੇਂ ਹੁਕਮ ਜਾਰੀ ਕਰ ਦਿੱਤੇ ਗਏ।
Subscribe to One India channel and never miss an update.